ਸਰੋਵਰ ਨੂੰ ਜਿਹੜਾ ਵਰ ਹੈ ਕਿ ਸਾਧੂ ਸੰਤਾਂ ਦਾ ਕਿ ਇਸ ਸਥਾਨ ਦੇ ਉੱਤੇ ਇਸ਼ਨਾਨ ਕਰਨ ਦੇ ਨਾਲ ਚਮੜੀ ਦਾ ਵੱਡੇ ਤੋਂ ਵੱਡਾ ਰੋਗ ਆ, ਉਹ ਖਤਮ ਹੋ ਜਾਂਦਾ।
ਜੰਗਲਾਂ ਵਿੱਚ ਮੰਗਲ ਲੱਗ ਜਾਂਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ। ਜੰਗਲਾਂ ਵਿੱਚ ਮੰਗਲ ਲੱਗ ਜਾਂਦੇ, ਹੋ ਜੇ ਵਾਸਾ ਸੰਤਾਂ ਦਾ।
ਜੰਗਲਾਂ ਵਿੱਚ ਮੰਗਲ ਲੱਗ ਜਾਂਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ। ਜੰਗਲਾਂ ਵਿੱਚ ਮੰਗਲ
ਦਾ ਰੂਪ ਸੀ, ਛਪੜੀ ਜਿਹਨੂੰ ਕਿਹਾ ਜਾਂਦਾ ਸੀ। ਇੱਥੇ ਇੱਕ ਜੰਗਲ ਟਾਈਪ ਸੀ। ਇੱਥੇ ਮਹਾਂਪੁਰਸ਼ਾਂ ਨੇ ਭਗਤੀ ਕੀਤੀ ਔਰ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇਸ ਥਾਂ ਤੇ, ਇਸ ਸਥਾਨ ਤੇ ਸਰੋਵਰ 'ਚ ਜੋ ਵੀ ਇਸ਼ਨਾਨ ਕਰਦਾ, ਉਹ ਬਿਲਕੁਲ ਠੀਕ ਹੋ ਜਾਂਦਾ।
ਜੰਗਲਾਂ ਵਿੱਚ ਮੰਗਲ ਲੱਗ ਜਾਂਦੇ, ਹੋ ਜੇ ਵਾਸਾ ਸੰਤਾਂ।
ਜਸਕਰਨ ਆ ਜੀ।
ਠੀਕ ਹੈ।
ਮੈਂ ਹੁਸ਼ਿਆਰਪੁਰ ਦੇ ਪਿੰਡ ਮਹਿਲ ਵਾਲੀ ਤੋਂ ਆਇਆ।
ਠੀਕ ਹੈ।
ਤੇ ਮੈਨੂੰ ਜਿਹੜਾ ਖਾਜ ਖੁਜਲੀ ਦਾਦਰਾਂ ਦਾ ਰੋਗ ਸੀਗਾ।
ਠੀਕ ਹੈ।
ਪਿਛਲੇ 1 ਸਾਲ ਤੋਂ।
ਠੀਕ ਹੈ।
ਤੇ ਮੈਂ ਬਹੁਤ ਡਾਕਟਰਾਂ ਕੋਲ ਦਵਾਈਆਂ ਖਾਧੀਆਂ, ਜਿੰਨਾ ਚਿਰ ਦਵਾਈ ਖਾਓ ਓਨਾ ਚਿਰ ਠੀਕ ਰਹਿੰਦਾ ਸੀਗਾ।
ਠੀਕ ਹੈ।
ਫਿਰ ਜਦੋਂ ਦਵਾਈ ਬੰਦ ਕਰਦੇ ਸੀ, ਫਿਰ ਉੱਠ ਖੜਦੀ ਸੀ ਖਾਰਜ। ਹੁਣ ਜਿੱਦਾਂ ਮੈਂ ਪਿਛਲੇ ਐਤਵਾਰ ਮੇਰੇ ਪੰਜ ਐਤਵਾਰ ਪੂਰੇ ਹੋ ਗਏ ਸੀਗੇ ਤੇ ਮੈਨੂੰ 100 ਚੋਂ 50% ਫਰਕ ਪੈ ਗਿਆ।
ਠੀਕ ਹੈ।
ਤੇ ਅੱਜ ਮੈਂ ਅਖੰਡ ਪਾਠ ਸਾਹਿਬ ਦੀ ਸੇਵਾ ਬੁੱਕ ਕਰਾਉਣ ਆਇਆ ਸੀਗਾ।
ਜੰਗਲਾਂ ਵਿੱਚ ਮੰਗਲ ਲੱਗ ਜਾਂਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ। ਜੰਗਲਾਂ ਵਿੱਚ ਮੰਗਲ ਲੱਗ ਜਾਂਦੇ, ਹੋ ਜੇ ਵਾਸਾ ਸੰਤਾਂ ਦਾ।
ਜੰਗਲਾਂ ਵਿੱਚ ਮੰਗਲ ਲੱਗ ਜਾਂਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ। ਜੰਗਲਾਂ ਵਿੱਚ ਮੰਗਲ ਲੱਗ ਜਾਂਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ।
ਸਾਰੇ ਗੱਜ ਕੇ ਜੰਗਲਾਂ ਵਿੱਚ ਮੰਗਲ
ਲੱਗ ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ sarover sadhuana ਸਾਹਿਬ, ਜੋ ਕਿ ਮੋਗੇ ਜ਼ਿਲ੍ਹੇ ਦੇ ਨੇੜਲੇ ਪਿੰਡ ਲੰਡੇਕਾਂ ਵਿਖੇ ਇਹ sarover sadhuana ਸਾਹਿਬ ਹੈ। ਇਹ ਉਹ ਸਰੋਵਰ ਆ ਜਿੱਥੇ ਪੰਜ ਇਸ਼ਨਾਨ ਕਰਨ ਦੇ ਨਾਲ ਚਮੜੀ ਦਾ ਵੱਡੇ ਤੋਂ ਵੱਡਾ ਜਿਹੜਾ ਰੋਗ ਆ, ਉਹ ਖਤਮ ਹੋ ਜਾਂਦਾ ਹੈ। ਸੋ ਕਾਫੀ ਦੂਰ ਦੁਰਾਡੇ ਤੋਂ ਜਿਹੜੀਆਂ ਸੰਗਤਾਂ ਸੋਸ਼ਲ ਮੀਡੀਆ ਦੇ ਰਾਹੀਂ ਜਿਹੜਾ ਇਸ ਸਥਾਨ ਬਾਰੇ ਪਤਾ ਲੱਗਾ ਸੀ ਲੋਕਾਂ ਨੂੰ, ਔਰ ਇਸ ਸਥਾਨ ਤੇ ਸਾਧੂ ਮਹਾਂਪੁਰਸ਼ਾਂ ਨੇ ਜਿਹੜੀ ਭਗਤੀ ਕੀਤੀ ਲੰਮੇ ਸਮੇਂ ਤੋਂ, ਔਰ ਇਹ ਇੱਕ ਛੱਪੜ ਦਾ ਰੂਪ ਸੀ, ਛਪੜੀ ਜਿਹਨੂੰ ਕਿਹਾ ਜਾਂਦਾ ਸੀ। ਇੱਥੇ ਇੱਕ ਜੰਗਲ ਟਾਈਪ ਸੀ। ਇੱਥੇ ਮਹਾਂਪੁਰਸ਼ਾਂ ਨੇ ਭਗਤੀ ਕੀਤੀ ਔਰ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇਸ ਥਾਂ ਤੇ, ਇਸ ਸਥਾਨ ਤੇ ਸਰੋਵਰ 'ਚ ਜੋ ਵੀ ਇਸ਼ਨਾਨ ਕਰਦਾ, ਉਹ ਬਿਲਕੁਲ ਤੰਦਰੁਸਤ ਠੀਕ ਹੋ ਜਾਂਦਾ। ਸੋ ਸੰਗਤ ਬੜੀ ਦੂਰੋਂ ਦੂਰੋਂ ਪਹੁੰਚ ਰਹੀ ਹੈ ਇਸ ਸਥਾਨ ਤੇ। ਸੋ ਆਪਾਂ ਗੱਲਬਾਤ ਕਰਾਂਗੇ। ਇੱਕ ਜਿਹੜਾ ਨੌਜਵਾਨ ਵੀਰ ਆ ਸਾਡਾ, ਉਹ ਹੁਸ਼ਿਆਰਪੁਰ ਦੇ ਲਾਗੇ ਤੋਂ ਆਏ ਨੇ। ਉਹਨਾਂ ਨੇ ਕਿਹਾ ਕਿ ਸਾਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਇਸ ਸਥਾਨ ਬਾਰੇ ਪਤਾ ਲੱਗਾ ਸੀ ਔਰ ਮੇਰੇ ਜਿਹੜਾ ਚਮੜੀ ਦਾ ਰੋਗ ਸੀ, ਮੈਂ ਕਾਫੀ ਜਿਹੜੀਆਂ ਦਵਾਈਆਂ ਲੈ ਲੈ ਕੇ ਅੱਕ ਚੁੱਕਿਆ ਸੀ।
ਹੁਣ ਜਿਹੜਾ ਇਸ ਸਰੋਵਰ ਦੇ ਵਿੱਚ 5 ਵਾਰ ਇਸ਼ਨਾਨ ਕੀਤੇ ਆ ਤੇ ਮੈਂ ਬਿਲਕੁਲ ਤੰਦਰੁਸਤ ਹੋ ਗਿਆ ਹਾਂ। ਹੁਣ ਇਹ 6ਵੇਂ ਜਿਹੜਾ ਐਤਵਾਰ ਪਹੁੰਚੇ ਨੇ ਇੱਥੇ sarover sadhuana ਸਾਹਿਬ ਔਰ ਤੰਦਰੁਸਤ ਹੋਏ ਨੇ। ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਜਿਹੜੀ ਬੁੱਕ ਕਰਾਉਣ ਆਏ ਨੇ, ਆਪਾਂ ਗੱਲਬਾਤ ਕਰਾਂਗੇ। ਇੱਥੇ ਆ ਜਾਓ ਵੀਰ ਜੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਕਰਨ ਆ ਜੀ।
ਜਸਕਰਨ, ਇੱਧਰ ਨੂੰ ਦੇਖ ਕੇ ਕੈਮਰੇ ਵੱਲ।
ਮੇਰਾ ਨਾਮ ਜਸਕਰਨ ਆ ਜੀ।
ਠੀਕ ਹੈ।
ਮੈਂ ਹੁਸ਼ਿਆਰਪੁਰ ਦੇ ਪਿੰਡ ਮਹਿਲ ਵਾਲੀ ਤੋਂ ਆਇਆ।
ਠੀਕ ਹੈ।
ਤੇ ਮੈਨੂੰ ਜਿਹੜਾ ਖਾਜ ਖੁਜਲੀ ਦਾਦਰਾਂ ਦਾ ਰੋਗ ਸੀਗਾ।
ਠੀਕ ਹੈ।
ਪਿਛਲੇ 1 ਸਾਲ ਤੋਂ।
ਠੀਕ ਹੈ।
ਤੇ ਮੈਂ ਬਹੁਤ ਡਾਕਟਰਾਂ ਕੋਲ ਦਵਾਈਆਂ ਖਾਧੀਆਂ, ਜਿੰਨਾ ਚਿਰ ਦਵਾਈ ਖਾਓ ਉਨਾ ਚਿਰ ਠੀਕ ਰਹਿੰਦਾ ਸੀਗਾ।
ਠੀਕ ਹੈ।
ਫਿਰ ਜਦੋਂ ਦਵਾਈ ਬੰਦ ਕਰਦੇ ਸੀ ਫਿਰ ਉੱਠ ਖੜਦੀ ਸੀ ਖਾਰਜ। ਹੁਣ ਜਿੱਦਾਂ ਮੈਂ ਪਿਛਲੇ ਐਤਵਾਰ ਮੇਰੇ 5 ਐਤਵਾਰ ਪੂਰੇ ਹੋ ਗਏ ਸੀਗੇ ਤੇ ਮੈਨੂੰ 100 ਚੋਂ 50% ਫਰਕ ਪੈ ਗਿਆ।
ਠੀਕ ਹੈ।
ਤੇ ਅੱਜ ਮੈਂ ਅਖੰਡ ਪਾਠ ਸਾਹਿਬ ਦੀ ਸੇਵਾ ਬੁੱਕ ਕਰਾਉਣ ਆਇਆ ਸੀਗਾ ਤੇ ਬਸ ਹੁਣ ਮਾਲਕ ਜਿਹੜਾ ਰਹਿੰਦਾ ਰੋਗ ਉਹ ਵੀ ਜ਼ਰੂਰ ਕੱਟੂਗਾ। ਹਾਂਜੀ।
ਕਿਵੇਂ ਪਤਾ ਕਿਵੇਂ ਲੱਗਾ ਸੀ ਇਸ ਸਥਾਨ ਦਾ?
ਅਸੀਂ YouTube ਤੇ ਵੀਡੀਓ ਦੇਖੀ ਸੀਗੀ।
ਠੀਕ ਹੈ।
ਤੇ ਅਸੀਂ ਵੀਡੀਓ ਦੇਖ ਕੇ ਆਏ ਸੀਗੇ।
ਤੇ ਵੀਡੀਓ ਦੇਖ ਕੇ ਆਏ ਸੀ।
ਹਾਂਜੀ।
ਲੱਗਦਾ ਵੀ ਡਾਕਟਰਾਂ ਕੋਲੋਂ ਜਿਵੇਂ ਦਵਾਈਆਂ ਤੁਸੀਂ ਕਿਹਾ ਵੀ ਕਾਫੀ ਵਾਰ ਲੈ ਚੁੱਕੇ ਸੀਗੇ, ਵੀ ਹੁਣ ਜਿਹੜਾ ਤੁਸੀਂ ਕਿਹਾ ਵੀ ਮੈਨੂੰ ਜਿਹੜਾ 50% ਤੋਂ ਉੱਪਰ ਜਿਹੜਾ ਫਰਕ ਪੈ ਗਿਆ, ਹੁਣ ਦਵਾਈ ਚੱਲਦੀ ਨਾਲ ਕਿ ਬੰਦ ਆ?
ਨਹੀਂ, ਮੈਂ ਜਿੰਨਾ ਚਿਰ 5 ਐਤਵਾਰ ਜਦੋਂ ਇੱਥੇ ਮੈਂ ਆਇਆ, ਪਹਿਲੇ ਐਤਵਾਰ ਆਇਆ ਸੀ ਉਦੋਂ ਦਵਾਈ ਬੰਦ ਕਰ ਦਿੱਤੀ ਸੀਗੀ।
ਅੱਛਾ।
ਦਵਾਈ ਮੈਂ ਛੱਡ ਦਿੱਤੀ ਸੀਗੀ ਤੇ ਹੁਣ ਮੈਂ ਦਵਾਈ ਨਹੀਂ ਖਾਧੀ ਕੋਈ, ਮਹੀਨਾ ਹੋ ਗਿਆ ਤੇ ਮੈਨੂੰ ਦਵਾਈ ਤੋਂ ਬਿਨਾਂ ਹੀ ਫਰਕ ਪਿਆ, ਇੱਥੇ ਆ ਕੇ ਫਰਕ ਪਿਆ। ਹਾਂਜੀ।
ਮਤਲਬ ਕਿ ਲੱਗਦਾ ਕਿ ਇਸ ਸਥਾਨ ਤੋਂ ਜਿੱਥੇ ਮਹਾਂਪੁਰਸ਼ਾਂ ਨੇ ਭਗਤੀ ਕੀਤੀ ਹੈ, ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਤੁਹਾਨੂੰ ਫਰਕ ਲੱਗਦਾ?
ਹਾਂਜੀ ਹਾਂਜੀ, ਬਹੁਤ ਫਰਕ ਹੈ ਜੀ। ਆਉਣਾ ਚਾਹੀਦਾ ਸਾਰਿਆਂ ਨੂੰ ਆਉਣਾ ਚਾਹੀਦਾ। ਹਾਂਜੀ, ਇੱਥੇ ਆਉਣਾ ਵਧੀਆ ਜੀ।
ਕਾਫੀ ਲੋਕ ਜਿਹੜਾ ਚਮੜੀ ਰੋਗ ਤੋਂ ਪਰੇਸ਼ਾਨ ਆ, ਸੋਰਾਇਸਿਸ ਜਿਹੜਾ ਰੋਗ ਹੁੰਦਾ ਬੜਾ ਉਹ ਮਾੜਾ ਰੋਗ ਹੁੰਦਾ, ਕਿਉਂਕਿ ਡਾਕਟਰ ਦਵਾਈਆਂ ਦਿੰਦੇ ਨੇ, ਠੀਕ ਆ, ਜਿੰਨਾ ਚਿਰ ਦਵਾਈ ਬੰਦਾ ਖਾਊਗਾ ਉਨਾ ਚਿਰ ਠੀਕ ਰਹਿੰਦਾ, ਉਸ ਤੋਂ ਬਾਅਦ ਜਿਹੜਾ ਫੇਰ ਹੋ ਜਾਂਦਾ।
ਹਾਂਜੀ।
ਕਿਵੇਂ ਲੱਗਦਾ ਵੀ ਕਾਫੀ ਲੋਕ ਦੂਰ ਦਰਾਡੇ ਬੈਠੇ ਆ ਜਿਨ੍ਹਾਂ ਨੂੰ ਚਮੜੀ ਦੀ ਕਾਫੀ ਪਰੇਸ਼ਾਨੀ ਹੈ?
ਮੈਂ ਤਾਂ ਇਹੀ ਕਹੂੰਗਾ ਜੇ ਆਉਣਾ ਚਾਹੀਦਾ ਸਾਰਿਆਂ ਨੂੰ ਇੱਥੇ, ਵੀ ਡਾਕਟਰਾਂ ਦੇ ਵੀ ਅਸੀਂ ਪੈਸੇ ਖਰਚ ਕਰਦੇ ਹਾਂ, ਉਹੀ ਸਾਨੂੰ ਇੱਥੇ ਆਉਣਾ ਚਾਹੀਦਾ। ਇੱਥੇ ਕੋਈ ਕੁਝ ਕਹਿੰਦਾ ਨਹੀਂ, ਇੱਥੇ ਬਸ ਇਸ਼ਨਾਨ ਕਰੋ, ਰੱਬ ਮੂਹਰੇ ਮੱਥਾ ਟੇਕੋ ਤੇ ਬਸ ਜੈ ਜੈਕਾਰ ਆ ਬਸ।
ਕੋਈ ਹੋਰ ਇੱਥੇ ਕੋਈ ਚੜਾਵਾ ਜਾਂ ਕੁਝ ਹੋਰ ਕਿਸੇ ਨੇ ਕੁਝ ਮੰਗਿਆ ਹੋਵੇ ਜਾਂ ਕੋਈ ਗੱਲ?
ਨਹੀਂ ਨਹੀਂ, ਕੁਛ ਨਹੀਂ ਜੀ, ਬਸ ਆਪਣੀ ਸ਼ਰਧਾ ਅਨੁਸਾਰ ਹੀ ਜੋ ਜੋ ਤੁਸੀਂ ਚਾਹੇ 10 ਰੁਪਏ ਪਾ ਦਿਓ ਗੱਲੇ 'ਚ, ਬਸ ਸ਼ਰਧਾ ਅਨੁਸਾਰ ਹੀ ਆ।
ਸ਼ਰਧਾ ਅਨੁਸਾਰ। ਤੁਸੀਂ ਆਪਣੀ ਸ਼ਰਧਾ ਅਨੁਸਾਰ ਹੀ ਜਿਹੜਾ ਹੈਗਾ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਕਰਵਾਈ?
ਹਾਂਜੀ ਹਾਂਜੀ, ਮੈਂ ਪਹਿਲੇ ਐਤਵਾਰ ਹੀ ਸੁੱਖ ਲਿਆ ਸੀ ਕਿ ਮੇਰਾ ਬਸ ਰੋਗ ਕੱਟਿਆ ਜਾਵੇ ਤੇ ਮੈਂ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਕਰਵਾਉਂਗਾ। ਤੇ ਮੈਂ ਹਾਂਜੀ, ਤੇ ਮੈਨੂੰ ਹੁਣ ਪੂਰਾ ਯਕੀਨ ਆ ਕਿ ਮੇਰਾ ਅੱਧਾ ਰੋਗ ਕੱਟ ਹੋ ਗਿਆ ਤੇ ਹੁਣ ਮੈਂ ਪਾਠ ਬੁੱਕ ਕਰਵਾਇਆ ਤੇ ਮੇਰਾ ਬਾਕੀ ਰੋਗ ਵੀ ਕੱਟਿਆ ਜਾਣਾ ਇੱਥੋਂ ਹੀ।
ਤੇ ਕੌਣ ਆਇਆ ਨਾਲ ਤੁਹਾਡੇ?
ਆ ਨਾਲ ਮੇਰੇ ਮੰਮੀ ਜੀ।
ਮੰਮਾ ਨਾਲ ਆਏ। ਇੱਧਰ ਆ ਜਾਓ ਮਾਤਾ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਹਾਡਾ ਬੇਟਾ ਜਿਹੜਾ ਇਸ ਸਥਾਨ ਤੋਂ ਠੀਕ ਹੋਇਆ, ਕੀ ਕਹਿਣਾ ਚਾਹੁੰਦੇ ਤੁਸੀਂ?
ਬਹੁਤ ਬਹੁਤ ਸ਼ੁਕਰੀਆ ਇਸ ਮਹਾਰਾਜ ਜੀ ਦਾ, ਜੇ ਦਰਬਾਰ ਤੇ ਆਏ, ਮੇਰਾ ਬੇਟਾ ਠੀਕ ਕੀਤਾ। ਪਰ ਅਸੀਂ ਦਵਾਈਆਂ ਬਹੁਤ ਖਾਧੀਆਂ ਪਰ ਕਿਤੇ ਆਰਾਮ ਨਹੀਂ ਸੀ ਆਉਂਦਾ। ਇੱਥੇ ਅਸੀਂ ਸਰੋਵਰ ਸਾਹਿਬ ਅਸੀਂ ਮੋਬਾਈਲ ਤੇ ਐਡ ਦੇਖੀ ਸੀ, ਫਿਰ ਅਸੀਂ ਇੱਥੇ ਆਏ ਸੀ।
ਲੱਗਦਾ ਵੀ ਹੁਣ ਜਿਹੜਾ ਬੇਟਾ ਤੁਹਾਡਾ ਠੀਕ ਹੋ ਰਿਹਾ?
ਹਾਂਜੀ, ਬਿਲਕੁਲ ਠੀਕ ਹੋ ਰਿਹਾ।
ਕਿਉਂਕਿ ਮਾਂ ਪਿਓ ਬੱਚਿਆਂ ਦੇ ਲਈ ਬਹੁਤ ਕੁਝ ਕਰਦੇ ਨੇ। ਜਦੋਂ ਕੋਈ ਪਰੇਸ਼ਾਨੀ ਦੇ ਵਿੱਚ ਬੱਚਾ ਹੁੰਦਾ ਤਾਂ ਮਾਂ ਪਿਓ ਨੂੰ ਬੜਾ ਫਿਕਰ ਹੁੰਦਾ ਹੈ ਚੱਲਦਾ।
ਹਾਂਜੀ, ਬਹੁਤ ਠੀਕ ਹੈ ਹੁਣ ਤਾਂ, ਬਹੁਤ ਮਾਲਕ ਨੇ ਮਿਹਰ ਕਰਤੀ।
ਹਾਂਜੀ, ਅਸੀਂ ਤਾਂ ਇਹੀ ਸਭ ਨੂੰ ਕਹਾਂਗੇ ਵੀ ਸਾਰੇ ਇੱਥੇ ਇਸ ਸਰੋਵਰ ਤੇ ਇਸ਼ਨਾਨ ਕਰਨ, ਆਪਣਾ ਚਮੜੀ ਰੋਗ ਸਾਰੇ ਦੂਰ ਕਰਨ।
ਜਿਸ ਤਰ੍ਹਾਂ ਭੈਣ ਜੀ ਹੁਣਾਂ ਨੇ ਦੱਸਿਆ ਕਿ ਜਿਹੜਾ ਬੇਟਾ ਬੜਾ ਪਰੇਸ਼ਾਨ ਸੀ, ਕਿਉਂਕਿ ਹਜੇ ਯੰਗ ਆ, ਹਜੇ ਜਿਹੜਾ ਜ਼ਿੰਦਗੀ ਦਾ ਸਫ਼ਰ ਜਿਹੜਾ ਸ਼ੁਰੂ ਹੋਇਆ ਹੈਗਾ ਤੇ ਇਸ ਪਰੇਸ਼ਾਨੀ ਦਾ ਬੜਾ ਔਖਾ ਸੀਗਾ। ਤੋ ਸਤਿਗੁਰ ਦੀ ਕਿਰਪਾ ਦੇ ਨਾਲ ਧੰਨ ਧੰਨ ਬਾਬਾ ਸੂਰਤ ਸਿੰਘ ਜੀ, ਧੰਨ ਧੰਨ ਬਾਬਾ ਰਾਮ ਸਿੰਘ ਜੀ ਮਹਾਰਾਜ ਜੀ, ਜਿਨ੍ਹਾਂ ਨੇ ਇਸ ਧਰਤੀ ਨੂੰ ਭਾਗ ਲਾਇਆ, ਉਹਨਾਂ ਦੇ ਆਸ਼ੀਰਵਾਦ ਸਦਕਾ ਪੰਜ ਐਤਵਾਰ ਇਸ ਸਰੋਵਰ ਦੇ ਵਿੱਚ ਇਸ਼ਨਾਨ ਕੀਤੇ ਆ। ਅੱਜ ਛੇਵਾਂ ਐਤਵਾਰ ਆ। ਇਹਨਾਂ ਨੇ ਕਿਹਾ ਕਿ ਮੈਂ ਜਿਹੜਾ ਠੀਕ ਹੋ ਰਿਹਾ ਹਾਂ ਤਾਂ ਅਖੰਡ ਪਾਠ ਸਾਹਿਬ ਦੀ ਜਿਹੜੀ ਸੇਵਾ ਵੀ ਇਹਨਾਂ ਨੇ ਇੱਥੇ ਕਰਵਾਉਣੀ ਹੈ ਅਗਲੇ ਐਤਵਾਰ। ਸੋ ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਆਪਣੇ ਮਾਧਿਅਮ ਰਾਹੀਂ ਵੀ ਹੋਰ ਵੀ ਜਿੰਨੀ ਵੀ ਦੁਨੀਆ ਜਿਹੜੀ ਆ ਇਸ ਸਥਾਨ ਤੇ ਜੁੜੀ ਆ, ਜਿਸ ਤਰ੍ਹਾਂ ਦੇ ਵੀ ਦੁੱਖ ਦਰਦ ਆ ਉਹਨਾਂ ਦੇ ਜਿਹੜੇ ਦੂਰ ਕਰੇ ਵਾਹਿਗੁਰੂ ਸੱਚੇ ਪਾਤਸ਼ਾਹ। ਸਾਡੇ ਨਾਲ ਪ੍ਰਧਾਨ ਸੇਵਾਦਾਰ ਬਿਲਕੁਲ ਬਲਕਾਰ ਸਿੰਘ ਨੇ। ਬਿਲਕੁਲ ਇੱਥੋਂ ਹੋਰ ਵੀ ਸੰਗਤ ਜਿਹੜੀ, ਕਿੱਥੋਂ ਹੈ ਜੀ?
ਸੁਲਤਾਨਪੁਰ ਤੋਂ।
ਸੁਲਤਾਨਪੁਰ ਤੋਂ।
ਫਰਕ ਪੈ ਗਿਆ।
ਅੱਛਾ।
ਦੂਜਾ ਅਗਲੇ ਇੱਕ ਐਤਵਾਰ ਨਹਾਤੇ ਆ, ਦੂਜੇ ਐਤਵਾਰ ਇਹਨਾਂ ਨੂੰ ਫਰਕ ਪੈ ਗਿਆ। ਬਾਬਾ ਜੀ, ਮਾੜਾ ਜਿਹਾ ਇੱਧਰ।
ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅਸੀਂ ਸੁਲਤਾਨਪੁਰ ਤੋਂ।
ਬਾਬਾ ਜੀ, ਕਿੱਥੋਂ ਆਏ ਜੀ? ਕੀ ਸਮੱਸਿਆ ਸੀ ਤੁਹਾਨੂੰ?
ਮਤਲਬ ਸਾਨੂੰ ਜ਼ਿਆਦਾ ਚਮੜੀ ਦੇ ਰੋਗ ਸੀ।
ਚਮੜੀ ਰੋਗ ਸੀ?
ਹਾਂਜੀ।
ਤੇ ਕਿਵੇਂ ਹੁਣ ਠੀਕ ਹੋ ਤੁਸੀਂ?
ਹਾਂ, ਠੀਕ ਹੈ। ਦੂਜੀ ਵਾਰ ਹੈ ਜੀ।
ਦੂਜੀ ਵਾਰ ਆਏ ਹੋ। ਕਿੰਨਾ ਕੁ ਫਰਕ ਲੱਗਦਾ?
ਅੱਧਾ ਫਰਕ ਪੈ ਗਿਆ।
ਅੱਧਾ ਫਰਕ ਪੈ ਗਿਆ।
ਜੀ।
ਹਜੇ ਦੂਜੀ ਵਾਰ ਆਏ ਹੋ, ਪੰਜ ਐਤਵਾਰ ਇਸ਼ਨਾਨ ਕਰਨਾ?
ਹਾਂਜੀ, ਪੰਜ ਕਰ ਲਏ।
ਲੱਗਦਾ ਵੀ ਗੁਰੂ ਘਰ ਇੱਥੇ ਸ਼ਰਧਾ ਦੇ ਨਾਲ ਜੇ ਆਈਏ ਤਾਂ ਆਪਾਂ ਰੋਗ ਕੱਟਿਆ ਜਾਂਦਾ?
ਹਾਂਜੀ, ਹਾਂਜੀ, ਕੱਟੇ ਜਾਂਦੇ ਆ ਜੀ।
ਕੱਟੇ ਜਾਂਦੇ।
ਕੋਈ ਰੋਗ ਵੀ ਨਹੀਂ ਰਹਿੰਦਾ।
ਨਹੀਂ ਰਹਿੰਦਾ। ਠੀਕ ਹੈ ਜੀ, ਠੀਕ ਹੈ। ਸੋ ਇਹ ਬਾਬਾ ਜੀ ਵੀ ਜਿਹੜਾ ਸੁਲਤਾਨਪੁਰ ਤੋਂ ਆਏ ਸੀਗੇ, ਕਿਹਾ ਹੈਗਾ ਕਹਿੰਦੇ ਕਿ ਅੱਧਿਓਂ ਜ਼ਿਆਦਾ ਫਰਕ ਪੈ ਗਿਆ, ਦੂਜਾ ਹੀ ਐਤਵਾਰ ਇਸ਼ਨਾਨ ਕੀਤਾ ਹੈਗਾ। ਸਾਡੇ ਨਾਲ ਜਿਹੜੇ ਸੇਵਾਦਾਰ ਆ ਇੱਥੋਂ sarover sadhuana ਸਾਹਿਬ ਦੇ, ਉਹ ਵੀ ਹਾਜ਼ਰ ਹੋਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਸੂਰਤ ਸਿੰਘ, ਸੰਤ ਬਾਬਾ ਰਾਮ ਸਿੰਘ ਜੀ sarover sadhuana ਸਾਹਿਬ ਪਿੰਡ ਲੰਡੇਕੇ ਮੋਗਾ ਵਿਖੇ ਜੋ ਅਖੰਡ ਪਾਠਾਂ ਦੀ ਲੜੀ ਫੇਰ ਤੋਂ ਸਟਾਰਟ ਹੋ ਗਈ ਬਾਬਾ ਜੀ ਦੀ ਕਿਰਪਾ ਦੇ ਨਾਲ। ਸੋ ਮੈਂ ਇੱਥੇ ਤਕਰੀਬਨ 3 ਸਾਲ ਇੱਥੇ ਨਹੀਂ ਇੱਥੇ ਆਇਆ ਸੀ, ਮੱਥਾ ਟੇਕ ਕੇ ਮੁੜ ਜਾਈਦਾ ਸੀਗਾ। ਤੇ ਸੋ ਮੈਨੂੰ ਕਿਉਂਕਿ ਸੰਗਤ ਬਹੁਤ ਘਟ ਗਈ ਸੀਗੀ, ਜਿੰਨਾ ਚਿਰ ਅਸੀਂ ਇੱਥੇ ਲਾਈਵ ਪ੍ਰੋਗਰਾਮ ਚਲਾਉਂਦੇ ਰਹੇ ਤੇ ਸੰਗਤ ਦਾ ਠਾਠਾਂ ਮਾਰਦਾ ਇਕੱਠ ਹੁੰਦਾ ਸੀ। ਜੋ ਅਸੀਂ ਪਿਛਲੇ ਐਤਵਾਰ ਅਸੀਂ ਲਾਈਵ ਚਲਾਇਆ ਤੇ ਅੱਜ ਸੰਗਤ ਦਿਸ ਰਹੀ ਆ ਬਈ ਸਰੋਵਰ ਦੇ ਉੱਤੇ ਕਾਫੀ ਫਰਕ ਪੈ ਗਿਆ। ਸੋ ਬਾਬਾ ਜੀ ਦੀ ਕਿਰਪਾ ਚਾਹੀਦੀ ਆ। ਜਿਵੇਂ ਮੈਂ ਅੱਗੇ ਇਸ ਸਥਾਨ ਦੀ ਸੇਵਾ ਕਰਦਾ ਸੀ, ਮੈਂ ਉਸੇ ਤਰ੍ਹਾਂ ਹੀ ਹੁਣ ਫਿਰ ਸੇਵਾ ਸਾਂਭ ਲਈ ਹੈ ਜੀ।
ਬਲਕਿ ਅੱਜ ਤੋਂ 3 ਸਾਲ ਪਹਿਲਾਂ ਇੱਥੇ ਦਾ ਜਿਹੜਾ ਸੰਗਤਾਂ ਦਾ ਬਹੁਤ ਵੱਡਾ ਜਿਹੜਾ ਇਕੱਠ ਇੱਕ ਹੁੰਦਾ ਸੀ, ਦੂਰੋਂ ਦੂਰੋਂ, ਦੂਰ ਦੁਰਾਡੇ ਤੋਂ ਜਿਹੜੀ ਸੰਗਤ ਇੱਥੇ ਪਹੁੰਚਦੀ ਸੀ, ਸੋਸ਼ਲ ਮੀਡੀਆ ਦੇ ਰਾਹੀਂ ਜਿਹੜਾ ਇੱਥੇ ਇਕੱਠ ਹੋਣ ਲੱਗਾ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਹੁਣ ਦੁਬਾਰਾ ਫੇਰ ਤੁਸੀਂ ਕਹਿੰਦੇ ਵੀ ਸੇਵਾ ਜਿਹੜੀ ਇੱਥੇ ਸ਼ੁਰੂ ਹੋ ਗਈ ਹੈ, ਅਖੰਡ ਪਾਠ ਦੀ ਲੜੀ ਜਿਹੜੀ ਆਰੰਭ ਹੋ ਗਈ ਹੈ, ਇਹ ਹਰੇਕ ਐਤਵਾਰ ਹੀ ਅਖੰਡ ਪਾਠ ਸਾਹਿਬ ਆਰੰਭ ਹੋਇਆ ਕਰਨਗੇ?
ਹਾਂਜੀ, ਹਰ ਇੱਕ ਐਤਵਾਰ ਅਖੰਡ ਪਾਠ ਸਾਹਿਬ, ਸ਼ੁੱਕਰਵਾਰ ਪ੍ਰਕਾਸ਼ ਹੋਣਗੇ ਤੇ ਐਤਵਾਰ ਉਹਨਾਂ ਦੇ ਆਪਣਾ ਭੋਗ ਪਾਏ ਜਾਣਗੇ ਤੇ ਠਾਠਾਂ ਮਾਰਦਾ ਇਕੱਠ ਫੇਰ ਤੋਂ ਫੇਰ ਤੋਂ ਦਿਸ ਰਿਹਾ, ਤੁਸੀਂ ਵੇਖ ਰਹੇ ਸਕਦੇ ਆ ਸਰੋਵਰ ਦੇ ਉੱਤੇ ਕਿੰਨਾ ਇਕੱਠ ਹੋਇਆ ਪਿਆ ਇਸ ਟਾਈਮ, ਤੇ ਹਜੇ ਤਕਰੀਬਨ 10 ਕੁ ਦਾ ਹੀ ਟਾਈਮ ਆ ਤੇ ਫੇਰ ਤੋਂ ਸੰਗਤ ਜੁੜੂਗੀ ਇਸ ਸਥਾਨ ਦੇ ਨਾਲ। ਅੱਗੇ ਵੀ ਜੁੜੀ ਸੀਗੀ, ਹੁਣ ਫੇਰ ਵੱਧ ਤੋਂ ਵੱਧ ਸੰਗਤ ਜੁੜੂਗੀ।
ਅਖੰਡ ਪਾਠਾਂ ਦੀ ਲੜੀ ਜਿਵੇਂ ਤੁਸੀਂ ਕਿਹਾ ਸ਼ੁਰੂ ਜਿਹੜੀ ਹੈਗੀ ਆ ਚੱਲ ਰਹੀ ਹੈ, ਅਖੰਡ ਪਾਠ ਦੀ ਸੇਵਾ ਕਰਾਉਣ ਦੇ ਲਈ ਕੋਈ ਦੂਰ ਦੁਰਾਡੇ ਤੋਂ ਕੋਈ ਸੰਗਤ ਆਉਂਦੀ ਜਿਹੜੀ ਠੀਕ ਹੁੰਦੀ ਆ, ਉਹ ਅਖੰਡ ਪਾਠ ਸਾਹਿਬ ਇੱਥੇ ਬੁੱਕ ਕਰਾਉਂਦੇ ਆ?
ਹਾਂਜੀ, ਖੁਸ਼ੀਨਾਮੇ ਤਾਂ ਖੁਸ਼ੀਨਾਮੇ ਵੀ ਕਰਾਉਂਦੇ ਆ, ਤੇ ਜਿਹੜੀ ਸੰਗਤ ਦੀ ਇੱਥੇ ਮਨੋਕਾਮਨਾ ਪੂਰੀ ਹੁੰਦੀ ਆ ਤੇ ਉਹ ਅਖੰਡ ਪਾਠ ਸਾਹਿਬ ਇੱਥੇ ਆਰੰਭ ਕਰਾ ਜਾਂਦੇ ਆ ਕਿ ਸੋ ਅਖੰਡ ਪਾਠ ਸਾਹਿਬ ਤਕਰੀਬਨ 6 ਬੁੱਕ ਹੋ ਚੁੱਕੇ ਆ ਤੇ ਲੜੀ ਆਏਂਗੇ ਅੱਗੇ ਚੱਲੀ ਜਾਊਗੀ।
ਸੋ ਜਿਸ ਤਰ੍ਹਾਂ ਸੇਵਾਦਾਰ ਬਲਕਾਰ ਸਿੰਘ ਜੀ ਸਾਡੇ ਨਾਲ ਜੁੜੇ ਆ, ਉਹਨਾਂ ਨੇ ਕਿਹਾ ਕਿ ਅਖੰਡ ਪਾਠ ਸਾਹਿਬ ਦੀ ਜਿਹੜੀ ਲੜੀ ਹੈ ਉਹ ਇਸੇ ਤਰ੍ਹਾਂ ਹੀ ਚੱਲਦੀ ਰਹੇਗੀ। ਮੈਂ ਦਿਖਾਉਣਾ ਚਾਹਾਂਗਾ ਪ੍ਰਭਜੋਤ, ਇੱਕ ਵਾਰ ਜਿਹੜਾ ਸਰੋਵਰ ਦਾ ਵਿਊ ਦਿਖਾਈ। ਇਸ ਸਰੋਵਰ ਦੀ ਜਿਹੜੀ ਤੁਹਾਨੂੰ ਦੱਸ ਰਹੇ ਆ ਕਿ ਇਸ ਸਰੋਵਰ ਦੇ ਵਿੱਚ 5 ਵਾਰ ਇਸ਼ਨਾਨ ਕਰਨ ਦੇ ਨਾਲ ਚਮੜੀ ਦਾ ਵੱਡੇ ਤੋਂ ਵੱਡਾ ਜਿਹੜਾ ਰੋਗ ਆ ਉਹ ਖਤਮ ਹੋ ਜਾਂਦਾ ਹੈ। ਸੋ ਇਹ ਰੋਗ ਇੱਥੇ ਇਸ਼ਨਾਨ ਕਰਨ ਨਾਲ ਕਿਉਂ ਖਤਮ ਹੋ ਜਾਂਦਾ ਹੈ, ਇਸ ਬਾਰੇ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਕਿ ਇਸ ਸਥਾਨ ਤੇ, ਇਹ ਸਥਾਨ ਅੱਜ ਦਾ ਨਹੀਂ ਹੈ, ਇਹ ਸਰੋਵਰ ਬਹੁਤ ਪੁਰਾਣਾ ਹੈਗਾ, ਇੱਕ ਛਪੜੀ ਦਾ ਰੂਪ ਸੀਗਾ। ਇੱਥੇ ਸੰਤ ਬਾਬਾ ਰਾਮ ਸਿੰਘ ਜੀ, ਸੰਤ ਬਾਬਾ ਸੂਰਤ ਸਿੰਘ ਜੀ, ਉਹਨਾਂ ਮਹਾਂਪੁਰਸ਼ਾਂ ਨੇ ਨੇੜਲੇ ਲਾਗੇ ਦੇ ਸਾਧੂਆਂ ਸੰਤਾਂ ਦੇ ਨਾਲ ਇਸ ਸਥਾਨ ਤੇ ਭਗਤੀ ਕੀਤੀ ਹੋਈ ਹੈ। ਸੋ ਭਗਤੀ ਕਰਨ ਦੇ ਨਾਲ ਜਦੋਂ ਇੱਥੇ ਜੰਗਲਾਂ ਦੇ ਵਿੱਚ ਭਗਤੀ ਕਰਦੇ ਸੀ ਤਾਂ ਉਦੋਂ ਇਸੇ ਸਾਰੇ ਪਾਸੇ ਪਾਣੀ ਦਾ ਸੋਕਾ ਪੈ ਜਾਂਦਾ ਸੀਗਾ। ਇਸ ਸਥਾਨ ਤੇ ਇਹ ਜਿਹੜਾ ਇੱਕ ਛਪੜੀ ਟਾਈਪ ਸੀ, ਇੱਥੇ ਜਿਹੜਾ ਜਾਲਾ, ਜਿਹੜਾ ਪਾਣੀ ਆ, ਉਹ ਕਦੇ ਵੀ ਸੋਕਾ ਨਹੀਂ ਪੈਂਦਾ ਸੀ। ਸਾਧੂ ਸੰਤ ਇੱਥੇ ਇਸ ਸਥਾਨ ਤੇ ਹੀ ਇਸ਼ਨਾਨ ਕਰਦੇ ਸਨ ਔਰ ਭਗਤੀ ਵਿੱਚ ਲੀਨ ਹੋ ਜਾਂਦੇ ਸਨ। ਇਸੇ ਕਰਕੇ ਇਸ ਜਿਹੜਾ ਸਰੋਵਰ ਨੂੰ ਜਿਹੜਾ ਵਰ ਹੈ ਕਿ ਸਾਧੂ ਸੰਤਾਂ ਦਾ ਕਿ ਇਸ ਸਥਾਨ ਦੇ ਉੱਤੇ ਇਸ਼ਨਾਨ ਕਰਨ ਦੇ ਨਾਲ ਚਮੜੀ ਦਾ ਵੱਡੇ ਤੋਂ ਵੱਡਾ ਰੋਗ ਆ ਉਹ ਖਤਮ ਹੋ ਜਾਂਦਾ। ਸੋ ਜਿੰਨੇ ਵੀ ਦਰਸ਼ਕ ਸਾਡੇ ਨਾਲ ਜੁੜੇ ਆ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਬਹੁਤ ਜ਼ਿਆਦਾ ਲੋਕ ਆ ਜਿਹੜੇ ਉਹ ਚਮੜੀ ਦੇ ਰੋਗਾਂ ਤੋਂ ਪਰੇਸ਼ਾਨ ਆ, ਕਿਉਂਕਿ ਬੜੇ ਡਾਕਟਰਾਂ ਤੋਂ ਦਵਾਈਆਂ ਜਿਹੜੀਆਂ ਲੈ ਕੇ ਅੱਕ ਚੁੱਕੇ ਨੇ, ਥੱਕ ਚੁੱਕੇ ਨੇ। ਅਸੀਂ ਇਹ ਨਹੀਂ ਕਹਿੰਦੇ ਕਿ ਡਾਕਟਰਾਂ ਕੋਲੇ ਨਾ ਜਾਓ, ਪਰ ਜੇਕਰ ਤੁਹਾਡਾ ਡਾਕਟਰਾਂ ਕੋਲੇ ਜਾ ਕੇ ਕੋਈ ਨਹੀਂ ਫਰਕ ਪੈਂਦਾ ਤਾਂ ਇੱਕ ਵਾਰ ਇਸ ਸਥਾਨ ਤੇ ਆ ਕੇ ਜ਼ਰੂਰ ਦੇਖੋ, ਇਸ਼ਨਾਨ ਕਰਕੇ ਦੇਖੋ, ਤੁਹਾਨੂੰ 101% ਜਿਹੜਾ ਇਹ ਫਰਕ ਪਵੇਗਾ। ਇਹ ਸ਼ਰਧਾ ਇਸ ਸਥਾਨ ਦੀ, ਇਹ ਭਾਵਨਾ ਦੇ ਨਾਲ ਤੁਸੀਂ ਆਉਂਦੇ ਹੋ ਤਾਂ ਬਿਲਕੁਲ ਰੋਗ ਠੀਕ ਹੋਣਗੇ। ਸੋ ਜੁੜੇ ਰਹੋ ਤੁਸੀਂ News Punjab Di ਚੈਨਲ ਨਾਲ। ਮੈਂ ਹਾਂ ਜਗਰਾਜ ਸਿੰਘ ਗਿੱਲ, ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੰਗਲਾਂ ਵਿੱਚ ਮੰਗਲ ਲੱਗ ਜਾਂਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ। ਜੰਗਲਾਂ ਵਿੱਚ ਮੰਗਲ ਲੱਗ ਜਾਂਦੇ, ਹੋ ਜੇ ਵਾਸਾ ਸੰਤਾਂ ਦਾ।
ਜੰਗਲਾਂ ਵਿੱਚ ਮੰਗਲ ਲੱਗ ਜਾਂਦੇ, ਜਿੱਥੇ ਹੋ ਜੇ ਵਾਸਾ ਸੰਤਾਂ ਦਾ। ਜੰਗਲਾਂ ਵਿੱਚ ਮੰਗਲ ਲੱਗ ਜਾਂਦੇ, ਜਿੱਥੇ ਹੋ ਜੇ ਵਾਸਾ।
ਸਾਰੇ ਗੱਜ ਕੇ